ਮੈਂ ਯੋਗੇਸ਼ ਸ਼ਰਮਾ ਐਡਵੋਕੇਟ। ਮੇਰੀ ਗੁੜੀਆ KVM school ਪੜ੍ਹਦੀ ਹੈ। ਬਾਹਰ ਬਹੁਤ ਟ੍ਰੈਫਿਕ ਰਹਿੰਦਾ ਸੀਗਾ, ਪਰ ਸੀਪੀ ਸਾਹਿਬ ਨੇ ਜਿਹੜੇ ਕਹਿ ਕੇ ਜ਼ੀਰੋ ਟੋਲਰੈਂਸ ਟ੍ਰੈਫਿਕ ਰੂਲ ਦੇ ਰਿਗਾਰਡਿੰਗ ਉਹਨਾਂ ਨੇ ਮੁਹਿੰਮ ਸਟਾਰਟ ਕੀਤੀ ਹੈ। ਬਹੁਤ ਵਧੀਆ ਹੈ। ਹੁਣ ਟ੍ਰੈਫਿਕ ਦੇ ਵਿੱਚ ਕਾਫੀ ਸੌਖਾ ਹੈ, ਟ੍ਰੈਫਿਕ ਰਸ਼ ਘੱਟ ਹੁੰਦਾ ਹੈ ਤੇ ਸਾਨੂੰ ਬੱਚਿਆਂ ਨੂੰ ਲਿਆਉਣ ਲਿਜਾਣ 'ਚ ਸੌਖਾ ਹੁੰਦਾ ਹੈ ਤੇ ਜਿਹੜੇ ਐਕਸੀਡੈਂਟ ਤੋਂ ਬਚਾਅ ਰਹਿੰਦਾ। ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮੁਹਿੰਮ ਨੂੰ ਚਲਾਇਆ ਤੇ ਤਾਂ ਕਿ ਸਾਰਿਆਂ ਨੂੰ ਟ੍ਰੈਫਿਕ ਤੋਂ ਨਿਜਾਤ ਮਿਲ ਸਕੇ। Thank
ਅਸੀਂ ਅਕਸਰ ਹੀ ਡੀਮਾਰਟ ਸ਼ਾਪਿੰਗ ਕਰਨ ਲਈ ਆਉਂਦੇ ਰਹਿੰਦੇ ਹਾਂ, ਪਰ ਜਿੱਦਾਂ ਇਸ ਵਾਰੀ ਆਏ ਤਾਂ ਸਾਨੂੰ ਪਤਾ ਲੱਗਿਆ ਕਿ ਇੱਥੇ ਟ੍ਰੈਫਿਕ ਦੀ ਸਮੱਸਿਆ ਬਿਲਕੁਲ ਹੱਲ ਹੋ ਚੁੱਕੀ ਹੈ। ਇਸ ਲਈ ਅਸੀਂ ਸੀਪੀ ਲੁਧਿਆਣਾ ਸਾਹਿਬ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਟ੍ਰੈਫਿਕ ਸਮੱਸਿਆ ਨੂੰ ਉਹਨਾਂ ਨੇ ਸੁਲਝਾਇਆ ਆ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਅੰਸ਼ੁਲ ਸ਼ਰਮਾ ਹੈ। ਮੈਂ ਕਾਫੀ ਦਿਨਾਂ ਤੋਂ ਇੱਥੇ ਪੁਲਿਸ ਲਾਈਨ ਦੇ ਰੋਡ ਤੇ, ਸਕੂਲ ਦੇ ਰੋਡ ਤੇ ਕਾਫੀ ਤੰਗੀ ਚੱਲਦੀ ਸੀ ਟ੍ਰੈਫਿਕਾਂ ਦੀ, ਪਰ 2-3 ਦਿਨ ਤੋਂ ਸੀਪੀ ਸਾਹਿਬ ਲੁਧਿਆਣਾ ਨੇ ਇੱਥੇ ਯੈਲੋ ਲਾਈਨ ਜੀ ਲਾਈ, ਜਿਸ ਕਰਕੇ ਆਹ ਲਾਈਨ ਤੋਂ ਹੁਣ ਕੋਈ ਵੀ ਆਹ ਲਾਈਨ ਦੇ ਅੰਦਰ ਕੋਈ ਵੀ ਵਹੀਕਲ ਆਪਾਂ ਖੜ੍ਹੀ ਨਹੀਂ ਕਰ ਸਕਦੇ ਤੇ ਕਾਫੀ ਟ੍ਰੈਫਿਕ ਦੀ ਸੋਲੂਸ਼ਨ ਹੋਇਆ ਇੱਥੇ। ਹੁਣ ਕਾਫੀ ਮਤਲਬ ਰਾਹ ਖੁੱਲ੍ਹ ਗਿਆ ਤਾਂ ਐਂਬੂਲੈਂਸ ਨੂੰ ਵੀ ਰਾਹ ਦਿੱਤਾ ਜਾਂਦਾ ਹੈ। ਤਾਂ ਇੱਥੇ ਹੁਣ ਕਾਫੀ ਕੋਈ ਭੀੜ ਨਹੀਂ ਰਹਿੰਦੀ, ਜਿਸ ਕਰਕੇ ਲੋਕਾਂ ਦਾ ਕਾਫੀ ਸਮਾਂ ਬਚਦਾ ਹੈ ਤਾਂ ਲੋਕਾਂ ਦੀ ਜਿਹੜੀ ਪਰੇਸ਼ਾਨੀ ਸੀ ਕਾਫੀ ਉਹ ਸੋਲਵ ਹੋਈ ਆ। ਸੀਪੀ ਸਾਹਿਬ ਲੁਧਿਆਣਾ ਨੂੰ ਮੈਂ ਧੰਨਵਾਦ ਕਰਨਾ ਚਾਹੂੰਗਾ।
ਹਾਂਜੀ, ਮੇਰਾ ਨਾਮ ਹਰਮਨ ਹੈ। ਮੈਂ ਦੁੱਗਰੀ ਏਰੀਆ ਦੇ ਵਿੱਚ ਮਾਰਕੀਟ ਦਾ ਕੰਮ ਕਰ ਰਿਹਾ ਹਾਂ। ਆਪਣੇ ਮੈਂ ਦੇਖ ਰਿਹਾ ਸੀ, ਆਪਣੇ ਕੁਝ ਸਮੇਂ ਤੋਂ ਪਹਿਲਾਂ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਸੀਗਾ, ਪਰ ਹੁਣ 3-4 ਦਿਨ ਤੋਂ ਮੈਂ ਦੇਖ ਰਿਹਾ ਹਾਂ ਇੱਥੇ ਟ੍ਰੈਫਿਕ ਦਾ ਕਾਫੀ ਜ਼ਿਆਦਾ ਹੱਲ ਹੋ ਚੁੱਕਿਆ ਆ। ਪਹਿਲਾਂ ਜਿੱਦਾਂ ਨੋ ਪਾਰਕਿੰਗ 'ਚ ਕਈ ਵਾਰ ਗੱਡੀ ਕੋਈ ਖੜ੍ਹੀ ਕਰ ਜਾਂਦਾ, ਕੋਈ ਕਿਤੇ ਕਰ ਜਾਂਦਾ ਸੀ, ਪਰ ਹੁਣ ਮੈਂ ਦੇਖ ਰਿਹਾ ਹਾਂ ਸੀਪੀ ਸਾਹਿਬ ਲੁਧਿਆਣਾ ਨੇ ਨਾ ਬਹੁਤ ਜ਼ਿਆਦਾ ਇਹਦਾ ਆਪਣੇ ਨੋ ਰੋਡ ਟੋਲਰੈਂਸ ਜਿਹੜੀ ਸਕੀਮ ਚਲਾਈ, ਇਹਦੇ ਕਰਕੇ ਬਹੁਤ ਜ਼ਿਆਦਾ ਨਾ ਉਹ ਆਪਣਾ ਸਹੀ ਹੋ ਗਿਆ ਆ। ਕਹਿ ਲਓ ਕਿ ਮੈਂ ਸੀਪੀ ਪੁਲਿਸ ਲੁਧਿਆਣਾ ਦਾ ਧੰਨਵਾਦ ਕਰਨਾ ਚਾਹੁੰਦਾ ਇਸ ਕਰਕੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਕੁੰਦਨ ਵਿਦਿਆ ਮੰਦਿਰ ਪੜ੍ਹਦੇ ਹਾਂ, ਸਿਵਲ ਲਾਈਨ ਬ੍ਰਾਂਚ, ਤੇ ਇੱਥੇ ਪਹਿਲੇ ਬਹੁਤ ਜ਼ਿਆਦਾ ਸਮੱਸਿਆ ਹੁੰਦੀ ਸੀਗੀ ਜਾਮ ਦੀ, ਤੇ ਹੁਣ ਪਹਿਲੇ ਨਾਲੋਂ ਬਹੁਤ ਇੰਪਰੂਵ ਹੋਇਆ ਹੈ। ਗੱਡੀਆਂ ਸਾਰੀਆਂ ਹੀ ਲਾਈਨਾਂ ਦੇ ਅੰਦਰ ਹੈ। ਪਹਿਲੇ ਲਾਈਨਾਂ ਵੀ ਨਹੀਂ ਹੁੰਦੀਆਂ ਸੀ, ਹੁਣ ਲਾਈਨਾਂ ਵੀ ਹੋ ਗਈਆਂ। ਤੇ ਅਗਰ ਕੋਈ ਮਤਲਬ ਬਾਹਰ ਹੋਵੇ, ਸਾਰੇ ਟੋ ਕਰਕੇ ਲੈ ਜਾਂਦੇ ਆ। ਨਾਲ ਹੀ ਸਟ੍ਰਿਕਟ ਐਕਸ਼ਨ ਲਿੱਤਾ ਜਾ ਰਿਹਾ ਹੈ। ਵਧੀਆ ਕੰਮ 80% ਸਾਰਾ ਹੋ ਚੁੱਕਿਆ ਜਾਮ ਦਾ, ਬਸ ਥੋੜ੍ਹਾ ਬਹੁਤ ਹੈ, ਉਹ ਹੋ ਜਾਊਗਾ ਹੌਲੀ ਹੌਲੀ। ਤੇ ਸਾਰੇ ਸੀਪੀ ਲੁਧਿਆਣਾ ਪੁਲਿਸ ਨੂੰ, ਸਭ ਨੂੰ thank you ਹੈਗਾ ਸਾਡਾ। ਥੋੜ੍ਹਾ ਜਿਹਾ ਹੋਰ ਇੰਪਰੂਵ ਹੋਏ, ਪਹਿਲੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਚੁੱਕਾ। Thank you.
ਮੇਰਾ ਨਾਮ ਰਾਜੇਸ਼ ਕੁਮਾਰ ਹੈ। ਮੇਰੀ ਦੁਕਾਨ ਹੈਗੀ ਇੱਥੇ ਦੁੱਗਰੀ ਪੇਂਟ ਹਾਊਸ ਦੀ। ਜਦੋਂ ਮੈਂ ਪਹਿਲੇ ਕੰਮ ਕਰਦਾ ਸੀਗਾ, ਇੱਥੇ ਕਾਫੀ ਰਸ਼ ਪੈਂਦਾ ਸੀਗਾ ਜੀ। इतना ज़्यादा रश पड़ता था कि परेशान हो जाते लोग, ये गाड़ियाँ कहाँ पे खड़ी कराइए, कहाँ पे नहीं खड़ी करी, पता नहीं चलता था, इतना जाम में फंस जाते थे। जब से ये सीपी मुहिम चली हुई है ना, उसके बाद में बहुत राहत है। येलो लाइन से गाड़ियाँ पहले बाहर होती थी, अब येलो लाइन से अंदर ही खड़ी होती है गाड़ी। तो उनका बहुत बहुत धन्यवाद कि उन्होंने इतना किया कि अब राहत बहुत है काफ़ी।
ਸਤਿ ਸ਼੍ਰੀ ਅਕਾਲ ਜੀ, ਮੇਰੀ ਦੁੱਗਰੀ ਰੋਡ ਲੁਧਿਆਣਾ ਤੇ ਦੁਕਾਨ ਹੈ ਜੀ। ਤੇ ਕੁਝ ਦਿਨ ਪਹਿਲਾਂ ਸੀਪੀ ਲੁਧਿਆਣਾ ਅਫਸਰ ਸਾਹਿਬ ਜੀ ਰਾਊਂਡ ਤੇ ਆਏ ਸੀਗੇ। ਇਹਨਾਂ ਨੇ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ, ਨੋ ਰੋਡ ਟੋਲਰੈਂਸ। ਅਸੀਂ ਬਹੁਤ ਹੀ ਧੰਨਵਾਦੀ ਹਾਂ। ਇਸ ਮੁਹਿੰਮ ਤੋਂ ਬਾਅਦ ਜਦ ਇਹਨਾਂ ਨੇ ਰਾਊਂਡ ਮਾਰਿਆ, ਸੜਕ ਤੇ ਰਸ਼ ਬਹੁਤ ਹੀ ਘਟ ਗਿਆ ਹੈ। ਬਹੁਤ ਹੀ ਚੰਗੀ ਤਰ੍ਹਾਂ ਲੋਕੀ ਪਾਰਕ ਕਰਦੇ ਨੇ ਹੁਣ। ਅਸੀਂ ਲੁਧਿਆਣਾ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਦੁੱਗਰੀ ਰੋਡ ਕਾਰ ਸ਼ਾਪੀ ਤੋਂ ਬੋਲ ਰਿਹਾ ਜੀ।
ਸਾਡੀ ਦੁੱਗਰੀ ਰੋਡ ਦੇ ਉੱਪਰ ਬਹੁਤ ਵੱਡੀ ਟ੍ਰੈਫਿਕ ਦੀ ਪ੍ਰੋਬਲਮ ਸੀ। ਜੋ ਦੇ ਕਮਿਸ਼ਨਰ ਸਾਹਿਬ ਨੇ ਮੁਹਿੰਮ ਸ਼ੁਰੂ ਕੀਤੀ, ਨੋ ਟੋਲਰੈਂਸ ਏਰੀਆ ਉਹਨਾਂ ਨੇ ਕੀਤਾ ਇਸ ਰੋਡ ਨੂੰ, ਉਸ ਤੋਂ ਬਾਅਦ ਬਹੁਤ ਜ਼ਿਆਦਾ ਫਰਕ ਪਿਆ, ਸਾਨੂੰ ਬਹੁਤ ਆਰਾਮ ਹੈ। ਅਸੀਂ ਕਮਿਸ਼ਨਰ ਸਾਹਿਬ ਦਾ, ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਵੀ ਮਹਾਰਾਜ ਸੁੱਖ ਰੱਖੇ ਇੱਦਾਂ ਹੀ।